ਮੈਂ ਵੀ ਉਹਨਾਂ ਬੇਰੁਜ਼ਗਾਰਾਂ ਵਿੱਚੋਂ ਇੱਕ ਹਾਂ ਜੋ ਕਿ ਆਪਣੇ ਰੁਜ਼ਗਾਰ ਦੀ ਉਮੀਦ ਛੱਡ ਕੇ ਦੁਬਈ ਮੂਵ ਕਰ ਚੁੱਕੀ ਸੀ।
ਕਿ ਜਿਹੜਾ ਵੀ ਬੰਦਾ ਪੰਜਾਬ ਦੇ ਲੋਕਾਂ ਦੇ ਟੈਕਸ ਦਾ ਇੱਕ ਵੀ ਪੈਸਾ ਖਾਊਗਾ, ਭਾਵੇਂ ਉਹ ਕਿਸੇ ਵੀ ਤਰੀਕੇ ਨਾਲ ਭ੍ਰਿਸ਼ਟਾਚਾਰ ਕਰੇ, ਭਾਵੇਂ ਉਹ ਕੋਈ ਅਫਸਰ ਹੋਵੇ, ਕੋਈ ਕਾਗਜ਼ ਦੇਣ ਦਾ ਜਾਂ ਮੋਹਰ ਲਾਉਣ ਦਾ ਜਾਂ ਐਨਓਸੀ ਦੇਣ ਦਾ, ਬਿਲਕੁਲ ਬਰਦਾਸ਼ਤ ਨਹੀਂ ਹੋਊਗਾ।
ਪੰਜਾਬ ਸਰਕਾਰ ਕਰ ਰਹੀ ਹੈ ਤੁਹਾਡੀ ਜ਼ਿੰਦਗੀ ਨੂੰ ਸੁਖਾਲਾ। ਭ੍ਰਿਸ਼ਟਾਚਾਰ ਮੁਕਤ ਪੰਜਾਬ ਦੇ ਲਈ ਉਹਨਾਂ ਦਾ ਇੱਕ ਵੱਡਾ ਉਪਰਾਲਾ, ਯਾਨੀ ਕਿ ਐਂਟੀ ਕਰਪਸ਼ਨ ਨੰਬਰ ਜਿਹੜਾ ਆ ਉਸ ਨੂੰ ਲਾਂਚ ਕਰਨਾ।
ਪਹਿਲਾਂ ਅਸੀਂ ਕੋਈ ਵੀ ਸਰਕਾਰੀ ਕੰਮ ਹੁੰਦੇ ਸੀਗੇ ਤਾਂ ਦਫ਼ਤਰੀ ਜਾਣਾ ਪੈਂਦਾ ਸੀ, ਕਿਤੇ ਵੀ ਜਾਂਦੇ ਸੀ ਤਾਂ ਰਿਸ਼ਵਤ ਮੰਗਦੇ ਸੀ। ਜਦ ਦੀ ਭਗਵੰਤ ਮਾਨ ਸਰਕਾਰ ਆਈ ਆ, ਸਾਨੂੰ ਕੋਈ ਵੀ ਰਿਸ਼ਵਤ ਦੇਣ ਦੀ ਲੋੜ ਨਹੀਂ ਪੈਂਦੀ ਔਰ ਇੱਕ ਦਿਨ ਦੇ ਵਿੱਚ ਹੀ ਸਾਡੇ ਸਾਰੇ ਕੰਮ ਕੀਤੇ ਜਾਂਦੇ।
ਜਿਵੇਂ ਕਿ ਮੈਂ ਤਹਿਸੀਲ ਗੁਰਾਇਆਂ ਦੇ ਵਿੱਚ ਗਿਆ ਪਾਵਰ ਅਟਾਰਨੀ ਕਰਾਉਣ, ਉੱਥੇ ਮੇਰਾ ਇੱਕ ਰੁਪਈਆ ਤੱਕ ਨਹੀਂ ਲੱਗਿਆ। ਛੇਤੀ ਤੋਂ ਛੇਤੀ ਮੇਰਾ ਕੰਮ ਹੋਇਆ। ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਹਾਂ।
ਜੇ ਕੋਈ ਸਰਕਾਰੀ ਕੰਮ ਦੇ ਬਦਲੇ ਮੰਗਦਾ ਹੈ ਰਿਸ਼ਵਤ, ਤਾਂ ਤੁਸੀਂ ਵੀਡੀਓ ਬਣਾ ਕੇ ਜਾਂ ਫਿਰ ਕਾਲ ਕਰ ਸਕਦੇ ਹੋ ਇਸ ਨੰਬਰ ਦੇ ਉੱਤੇ ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ।
ਜਦੋਂ ਮੈਨੂੰ ਪਤਾ ਲੱਗਿਆ ਕਿ ਸਾਡੇ ਪੰਜਾਬ ਦੇ ਵਿੱਚ ਇੱਕ ਐਡਾ ਵੱਡਾ ਇਨਕਲਾਬ ਆ ਚੁੱਕਿਆ ਹੈ, ਸਾਡੀ ਆਪਣੀ ਸਰਕਾਰ ਆ ਚੁੱਕੀ ਹੈ, ਸਾਡੇ ਲੋਕਾਂ ਨੇ ਇੱਕ ਬਹੁਤ ਵੱਡਾ ਬਦਲਾਅ ਲੈ ਕੇ ਆਂਦਾ ਹੈ, ਤਾਂ ਮੇਰੀ ਉਮੀਦ ਦੁਬਾਰਾ ਜਾਗ ਗਈ। ਬਹੁਤ ਜ਼ਿਆਦਾ ਖੁਸ਼ੀ ਹੈ ਕਿ ਜੋ ਅੱਜ ਅਸੀਂ ਇੱਥੇ ਨਿਯੁਕਤੀ ਪੱਤਰ ਲੈਣ ਆਏ ਹਾਂ, ਉਹ ਸਿਰਫ ਤੇ ਸਿਰਫ ਇੱਕ ਸਾਡੀ ਚੁਣੀ ਹੋਈ ਆਪਣੀ ਸਰਕਾਰ ਦੀ ਬਦੌਲਤ, ਸਾਡੀ ਇਮਾਨਦਾਰ ਸਰਕਾਰ ਦੀ ਬਦੌਲਤ ਇੱਥੇ ਹਾਂ। ਨਹੀਂ ਤਾਂ ਸਾਨੂੰ ਇਸ ਭਰਤੀ ਤੋਂ ਬਿਲਕੁਲ ਹੀ ਆਸ ਖਤਮ ਹੋ ਚੁੱਕੀ ਸੀ ਕਿ ਸ਼ਾਇਦ ਸਾਡੀ ਭਰਤੀ ਹੁਣ ਖਤਮ ਹੋ ਚੁੱਕੀ ਹੈ ਤੇ ਸਾਨੂੰ ਦੁਬਾਰਾ ਕਦੇ ਇਹ ਮੌਕਾ ਨਹੀਂ ਮਿਲੇਗਾ। ਹਾਂਜੀ, ਪਹਿਲਾਂ ਸਾਰਿਆਂ ਨੂੰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਂ ਗੁਰਜੀਤ ਕੌਰ ਧਨੌਲਾ, ਜ਼ਿਲ੍ਹਾ ਬਰਨਾਲਾ ਦੀ ਵਸਨੀਕ ਹਾਂ, ਜੋ ਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਆਪਣਾ ਇਲਾਕਾ ਹੈ। ਸਭ ਤੋਂ ਪਹਿਲਾਂ ਮੈਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਤੇ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਸਾਡੇ ਪੂਰੇ ਸਮੁੱਚੇ ਕਾਡਰ ਵੱਲੋਂ, ਤੇਈ ਸੌ ਚੌਂਹਠ ਭਰਤੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਕਿ ਨਾ ਕਿ ਸਾਨੂੰ ਰੁਜ਼ਗਾਰ ਦਿੱਤਾ, ਬਲਕਿ ਸਾਡੇ ਸੁਪਨਿਆਂ ਨੂੰ ਵੀ ਪੂਰਾ ਕੀਤਾ ਹੈ। ਮੈਂ ਆਪ ਜੀ ਨੂੰ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਜੋ ਸਾਡੀ ਭਰਤੀ ਹੈ, ਉਹ ਕੋਈ ਨਵੀਂ ਭਰਤੀ ਨਹੀਂ, ਬਲਕਿ ਪੰਜ ਸਾਲ ਪੁਰਾਣੀ ਭਰਤੀ ਹੈ, ਜੋ ਕਿ ਬਿਲਕੁਲ ਰੱਦ ਹੋ ਚੁੱਕੀ ਸੀ, ਖਤਮ ਹੋ ਚੁੱਕੀ ਸੀ ਤੇ ਸਾਡੀਆਂ ਆਸਾਂ ਵੀ ਖਤਮ ਹੋ ਚੁੱਕੀਆਂ ਸੀ ਕਿ ਸਾਨੂੰ ਹੁਣ ਸ਼ਾਇਦ ਅੱਗੇ ਰੁਜ਼ਗਾਰ ਦਾ ਮੌਕਾ ਨਹੀਂ ਮਿਲੇਗਾ, ਕਿਉਂਕਿ ਅਸੀਂ ਕਿਤੇ ਨਾ ਕਿਤੇ ਬਿਲਕੁਲ ਓਵਰੇਜ ਹੋ ਚੁੱਕੇ ਸੀ। ਤੇ ਨਾਲ ਹੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦੀ ਹਾਂ ਕਿ ਮੈਂ ਵੀ ਉਹਨਾਂ ਬੇਰੁਜ਼ਗਾਰਾਂ ਵਿੱਚੋਂ ਇੱਕ ਹਾਂ ਜੋ ਕਿ ਆਪਣੇ ਰੁਜ਼ਗਾਰ ਦੀ ਉਮੀਦ ਛੱਡ ਕੇ ਦੁਬਈ ਮੂਵ ਕਰ ਚੁੱਕੀ ਸੀ।
ਅੱਛਾ।
ਪਰ ਮੈਂ ਜਦੋਂ ਮੈਨੂੰ ਪਤਾ ਲੱਗਿਆ ਕਿ ਸਾਡੇ ਪੰਜਾਬ ਦੇ ਵਿੱਚ ਇੱਕ ਐਡਾ ਵੱਡਾ ਇਨਕਲਾਬ ਆ ਚੁੱਕਿਆ ਹੈ, ਸਾਡੀ ਆਪਣੀ ਸਰਕਾਰ ਆ ਚੁੱਕੀ ਹੈ, ਸਾਡੇ ਲੋਕਾਂ ਨੇ ਇੱਕ ਬਹੁਤ ਵੱਡਾ ਬਦਲਾਅ ਲੈ ਕੇ ਆਂਦਾ ਹੈ, ਤਾਂ ਮੇਰੀ ਉਮੀਦ ਦੁਬਾਰਾ ਜਾਗ ਗਈ। ਉਸ ਤੋਂ ਬਾਅਦ ਜਦੋਂ ਮੈਂ ਦੋ ਹਜ਼ਾਰ ਤੇਈ ਦੇ ਵਿੱਚ ਦੁਬਈ ਵਾਪਸ ਆਈ ਤਾਂ ਸਾਡੀ ਭਰਤੀ ਬਹਾਲ ਹੋ ਗਈ ਤੇ ਅਸੀਂ ਦੁਬਾਰਾ ਦੁਬਈ ਵਾਪਸ ਜਾਣ ਦਾ ਸੁਪਨਾ ਹੀ ਛੱਡਤਾ। ਤੇ ਅੱਜ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਜੋ ਅੱਜ ਅਸੀਂ ਇੱਥੇ ਨਿਯੁਕਤੀ ਪੱਤਰ ਲੈਣ ਆਏ ਹਾਂ, ਉਹ ਸਿਰਫ ਤੇ ਸਿਰਫ ਇੱਕ ਸਾਡੀ ਚੁਣੀ ਹੋਈ ਆਪਣੀ ਸਰਕਾਰ ਦੀ ਬਦੌਲਤ, ਸਾਡੀ ਇਮਾਨਦਾਰ ਸਰਕਾਰ ਦੀ ਬਦੌਲਤ ਇੱਥੇ ਹਾਂ। ਨਹੀਂ ਤਾਂ ਸਾਨੂੰ ਇਸ ਭਰਤੀ ਤੋਂ ਬਿਲਕੁਲ ਹੀ ਆਸ ਖਤਮ ਹੋ ਚੁੱਕੀ ਸੀ ਕਿ ਸ਼ਾਇਦ ਸਾਡੀ ਭਰਤੀ ਹੁਣ ਖਤਮ ਹੋ ਚੁੱਕੀ ਹੈ ਤੇ ਸਾਨੂੰ ਦੁਬਾਰਾ ਕਦੇ ਇਹ ਮੌਕਾ ਨਹੀਂ ਮਿਲੇਗਾ। ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਅਸੀਂ ਦੁਬਾਰਾ ਆਪਣੇ ਪੰਜਾਬ ਦੇ ਵਿੱਚ ਆਪਣੇ ਬੱਚਿਆਂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ ਤੇ ਜੋ ਸਾਡਾ ਆਪਣਾ ਸੁਪਨਾ ਸੀ, ਅੱਜ ਉਹ ਪੂਰਾ ਹੋਣ ਜਾ ਰਿਹਾ ਹੈ। ਤੇ ਨਾਲ ਹੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦੀ ਹਾਂ ਕਿ ਜੋ ਸਾਨੂੰ ਇਹ ਨੌਕਰੀ ਮਿਲੀ ਹੈ, ਉਹ ਸਾਨੂੰ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਨੂੰ ਰਿਸ਼ਵਤ ਦਿੱਤਿਆਂ ਮਿਲੀ ਹੈ। ਤੇ ਅਸੀਂ ਵੀ ਇੱਕ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਕੇ ਆਏ ਹੋਏ ਬੱਚੇ ਹਾਂ ਜੋ ਅੱਜ ਇਸ ਮੁਕਾਮ ਤੇ ਪਹੁੰਚੇ ਹਾਂ। ਇਹ ਸਿਰਫ ਤੇ ਸਿਰਫ ਇੱਕ ਇਮਾਨਦਾਰ ਸਰਕਾਰਾਂ ਦੇ ਵਿੱਚ ਹੀ ਸੰਭਵ ਹੋ ਚੁੱਕਿਆ ਹੈ। ਤੇ ਅਸੀਂ ਆਪ ਜੀ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਜਦੋਂ ਅਸੀਂ ਆਪਣੇ ਸਕੂਲਾਂ ਵਿੱਚ ਜਾਵਾਂਗੇ ਤਾਂ ਅਸੀਂ ਆਪਣੇ ਬੱਚਿਆਂ ਲਈ ਵੀ ਇੱਕ ਰੋਲ ਮਾਡਲ ਬਣਾਂਗੇ ਤੇ ਉਹਨਾਂ ਨੂੰ ਆਪਣੀ ਉਦਾਹਰਨ ਦੇਵਾਂਗੇ ਕਿ ਅਸੀਂ ਵੀ ਤੁਹਾਡੇ ਵਾਂਗ ਇੱਕ ਗਰੀਬੀ ਗਰੀਬ ਪਰਿਵਾਰਾਂ ਵਿੱਚੋਂ ਉੱਠ ਕੇ ਆਏ ਹਾਂ, ਸਰਕਾਰੀ ਸਕੂਲਾਂ ਵਿੱਚੋਂ ਪੜ੍ਹ ਕੇ ਆਏ ਹਾਂ, ਜਿਨ੍ਹਾਂ ਨੂੰ ਕਿ ਸਾਡੀ ਸਰਕਾਰਾਂ ਨੇ ਇੰਨੇ ਵਧੀਆ ਮੌਕੇ ਦਿੱਤੇ ਹਨ। ਨਾ ਸਿਰਫ ਸਾਨੂੰ ਮੌਕਾ ਮਿਲਿਆ ਹੈ, ਬਲਕਿ ਅਸੀਂ ਦੇਖੇ ਹਨ ਕਿ ਅੱਜ ਤੱਕ ਅਨੇਕਾਂ ਸਰਕਾਰੀ ਨੌਕਰੀਆਂ ਬਿਨਾਂ ਕਿਸੇ ਸਿਫਾਰਿਸ਼ ਤੋਂ ਸਿਰਫ ਤੇ ਸਿਰਫ ਉਹਨਾਂ ਦੀ ਯੋਗਤਾ ਦੇ ਆਧਾਰ ਤੇ ਦਿੱਤੀਆਂ ਗਈਆਂ ਹਨ। ਇਸ ਲਈ ਮੈਂ ਅਖੀਰ ਦੇ ਵਿੱਚ ਫੇਰ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਨਾਲ ਹੀ ਪੰਜਾਬ ਸਰਕਾਰ ਲਈ ਸਾਡੀ ਦੁਆਵਾਂ ਵੀ ਹੈ ਕਿ ਜੋ ਸੁਪਨਾ ਸਾਡੇ ਸੀਐਮ ਸਾਹਿਬ ਲੈ ਕੇ ਆਏ ਹਨ ਸਾਡੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ, ਉਹ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰਨ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਮੁੜ ਇੱਕ ਬਹੁਮਤ ਦੇ ਨਾਲ ਦੁਬਾਰਾ ਸੱਤਾ ਵਿੱਚ ਆਉਣ ਤੇ ਸਾਡੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ। ਧੰਨਵਾਦ।
ਧੰਨਵਾਦ, ਧੰਨਵਾਦ, ਧੰਨਵਾਦ।
ਇਸ ਤੋਂ ਇਲਾਵਾ ਕੋਈ ਹੋਰ ਗੱਲ? ਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਪੂਰੇ ਸਭ ਤੋਂ ਪਹਿਲਾਂ ਸਰ, ਪੂਰੇ ਈਟੀਟੀ ਪਰਿਵਾਰ ਵੱਲੋਂ ਬਹੁਤ-ਬਹੁਤ ਧੰਨਵਾਦ ਸਰ ਤੁਹਾਡਾ, ਜੋ ਸਾਨੂੰ ਅੱਜ ਇਹ ਖੁਸ਼ੀਆਂ ਦਾ ਦਿਨ ਦੇਖਣ ਨੂੰ ਮਿਲਿਆ ਹੈ।
ਮਾਈਕ ਥੋੜਾ ਨੇੜੇ ਕਰ ਲਓ।
ਬਤੌਰ ਸਰ ਤੁਹਾਡੀ ਸਰਕਾਰ ਦੇ ਵਿੱਚ ਇਹ ਮੇਰੀ ਤੀਜੀ ਸਰਕਾਰੀ ਨੌਕਰੀ ਹੈ। ਅੱਜ ਤਿੰਨ ਸਾਲ ਪੂਰੇ ਹੋਣ ਤੇ ਤੀਸਰੀ ਸਰਕਾਰੀ ਨੌਕਰੀ ਹੈ।
ਅੱਛਾ।
ਸਰ, ਮੇਰਾ ਸੁਪਨਾ ਸੀ ਟੀਚਿੰਗ ਡਿਪਾਰਟਮੈਂਟ the, but ਮੈਂ ਪਹਿਲੇ ਪੰਜਾਬ ਆਰਮਡ ਪੁਲਿਸ ਵਿੱਚ ਸੀ। ਹੁਣ ਮੈਂ ਆਪਣੀਆਂ ਸੇਵਾਵਾਂ ਸੈਂਟਰਲ ਜੇਲ੍ਹ ਗੋਇੰਦਵਾਲ ਸਾਹਿਬ ਵਿਖੇ ਬਤੌਰ ਵਾਰਡਨ ਨਿਭਾ ਰਿਹਾ ਸਰ। ਤੇ ਡ੍ਰੀਮ ਜੌਬ ਸੀ ਮੇਰੀ ਟੀਚਿੰਗ, ਜੋ ਅੱਜ ਤੁਹਾਡੇ ਕਰਕੇ ਸੁਪਨਾ ਮੇਰਾ ਪੂਰਾ ਹੋਣ ਜਾ ਰਿਹਾ ਸਰ। ਤੇ ਇੱਕ ਥੋੜੇ ਦਿਨਾਂ ਦੇ ਵਿੱਚ ਵੀ ਸ਼ਾਇਦ ਉਨਾਹਠ ਚੁਰਾਨਵੇਂ ਭਰਤੀ ਵੀ ਸਰ ਨੇ ਦੱਸਿਆ ਸੀ ਕਿ ਪੂਰੀ ਹੋਣ ਜਾ ਰਹੀ ਹੈ, ਮੈਂ ਉਸ ਵਿੱਚ ਵੀ ਸਿਲੈਕਟਡ ਹਾਂ। ਤਿੰਨ ਸਾਲਾਂ ਦੇ ਵਿੱਚ ਸਰ ਮੇਰੀ ਚੌਥੀ ਸਰਕਾਰੀ ਨੌਕਰੀ ਹੋਈ ਸਰ। ਤੇ ਮੇਰੀ ਸਾਰੀ ਸਕੂਲਿੰਗ ਸਰ ਸਰਕਾਰੀ ਸਕੂਲ ਦੀ ਹੈ ਜੀ।
ਅੱਛਾ, ਕਿਹੜਾ ਕਿਹੜਾ ਇਲਾਕਾ ਤੁਹਾਡਾ?
ਫਾਜ਼ਿਲਕਾ ਸਰ।
ਫਾਜ਼ਿਲਕਾ ਤੋਂ।
ਅਬੋਹਰ ਤੋਂ। ਹਾਂਜੀ। ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ ਸਰ। Thank you sir.
ਮਿਹਰਬਾਨੀ, ਮਿਹਰਬਾਨੀ।